ਹਸਪੀਟਲ 'ਚ ਬੈਠੇ ਸੀ, ਇੱਕਦਮ ਖੜਕੇ ਦੀ ਆਵਾਜ਼ ਆਈ ਬਿਜਲੀ ਦੇ, ਸਭ ਨੂੰ ਪਟਾਕੇ ਪਏ ਨੇ। ਜਦ ਦੇਖਿਆ ਜੀ ਬੱਸ ਖੰਭੇ ਦੇ ਵਿੱਚ ਫਸੀ ਵੀ ਹੈ, ਟਰੱਕ ਖੜਿਆ ਪਿਆ ਸੀ ਨਾਲ ਵੀ ਬੱਸ ਖੜੀ ਵੀ ਸੀ, ਟਰੱਕ ਬਹੁਤ ਤੇਜ਼ ਸੀ। ਇੱਕਦਮ ਦੋਨਾਂ ਦੀ ਟੱਕਰ ਵੱਜੀ। ਭਈਏ ਘੱਟ ਤੋਂ ਘੱਟ 20-25 ਸੀ ਜੀ। ਇਹ ਬਿਹਾਰ ਤੋਂ ਆ ਰਹੇ ਸੀ ਝੋਨਾ ਝੂਨਾ ਲਾਉਣ ਵਾਸਤੇ। ਟਰੱਕ ਦਾ ਟਾਇਰ ਪੈਂਚਰ ਹੋ ਗਿਆ ਜੀ।
ਤੇ ਅਸੀਂ ਦੇਖਿਆ ਵੀ ਇੱਧਰ ਐਕਸੀਡੈਂਟ ਹੋਇਆ ਸੀਗਾ ਜੀ। ਤੇ ਜੋ ਆਪਾਂ ਨੂੰ ਸਵਾਰੀਆਂ, ਬੱਸ ਦੀਆਂ ਸਵਾਰੀਆਂ ਸੀਗੀਆਂ, ਉਹਨਾਂ ਦੀ ਜਾਣਕਾਰੀ ਦੇ ਨਾਲ ਉਹਨਾਂ ਨੇ ਦੱਸਿਆ ਕਿ ਅਸੀਂ ਇੱਥੇ ਕੱਟ ਤੇ ਬੱਸ ਖੜਾ ਕੇ ਸਵਾਰੀਆਂ ਉਤਾਰ ਰਹੇ ਸੀ। ਪਿੱਛੋਂ ਘੋੜਾ ਟਰਾਲਾ ਆਇਆ ਜੀ, ਉਹਨੇ ਆ ਕੇ ਵਿੱਚ ਹਿੱਟ ਕੀਤਾ ਤੇ ਬੱਸ ਦੇ ਵਿੱਚ ਜਦੋਂ ਹਿੱਟ ਹੋਇਆ, ਉਹ ਸਿੱਧੀ ਜਾ ਕੇ ਉੱਧਰ ਟਰਾਂਸਫਾਰਮ 'ਚ ਵੱਜੀ ਹੈ ਜੀ। ਉਹ ਟਰਾਂਸਫਾਰਮ ਦੇ ਵਿੱਚ ਵੱਜਣ ਨਾਲ ਸਪਾਰਕ ਹੋ ਕੇ ਉਹਨੂੰ ਬੱਸ ਨੂੰ ਅੱਗ ਲੱਗ ਗਈ।
20 ਕੇ ਬੰਦੇ ਹੈਗੇ ਨੇ, 12 13 ਛੱਡ ਕੇ ਆਂਦੇ ਆ ਜੀ ਅਸੀਂ।
ਕਿੰਨੇ ਕੁ ਤੁਸੀਂ, ਐਂਬੂਲੈਂਸ ਤੁਹਾਡੀ ਹੈ ਇਹ?
ਹਾਂਜੀ ਹਾਂਜੀ, ਆਪਦੀ ਹੈ ਜੀ।
ਕੀ ਹਾਲਾਤ ਕੀ ਸੀਗੇ ਐਂਬੂਲੈਂਸ ਦੇ ਜ਼ਖਮੀਆਂ ਦੇ?
ਜ਼ਖਮੀਆਂ ਦੇ ਖਾਸੀਆਂ, ਡਰਾਈਵਰ ਤੇ ਬਾਕੀ ਬੱਸ ਦੀਆਂ ਸਵਾਰੀਆਂ ਦੇ ਸੱਟਾਂ ਲੱਗੀਆਂ ਨੇ ਜ਼ਿਆਦੀਆਂ।
ਅੱਛਾ, ਬੱਚੇ ਬੁੱਚੇ ਵੀ ਨੇ ਵਿੱਚ ਜ਼ਖਮੀਆਂ 'ਚ?
ਬੱਚੇ ਇੱਕ ਅੱਧਾ ਬੱਚਾ ਹੈਗਾ ਜੀ, ਦੋ ਬੱਚੇ ਨੇ।
ਅੱਛਾ, ਔਰਤਾਂ?
ਔਰਤਾਂ ਵੀ ਹੈਗੀਆਂ, ਪੰਜ ਛੇ ਔਰਤਾਂ ਨੇ ਜੀ।
ਨਾਮ ਟੀਟੂ ਆ ਜੀ।
ਤੇ ਕੀ ਹੋਇਆ ਜਿਹੜਾ ਉਰੇ ਐਕਸੀਡੈਂਟ ਹੋਇਆ?
ਵੀ ਜੀ ਅਸੀਂ ਹਸਪੀਟਲ 'ਚ ਬੈਠੇ ਸੀ, ਇੱਕਦਮ ਖੜਕੇ ਦੀ ਆਵਾਜ਼ ਆਈ ਬਿਜਲੀ ਦੇ, ਸਭ ਨੂੰ ਪਟਾਕੇ ਪਏ ਨੇ। ਜਦ ਦੇਖਿਆ ਜੀ ਬੱਸ ਖੰਭੇ ਦੇ ਵਿੱਚ ਫਸੀ ਵੀ ਹੈ, ਟਰੱਕ ਖੜਿਆ ਪਿਆ ਸੀ ਨਾਲ ਵੀ ਬੱਸ ਖੜੀ ਵੀ ਸੀ, ਟਰੱਕ ਬਹੁਤ ਤੇਜ਼ ਸੀ। ਇੱਕਦਮ ਦੋਨਾਂ ਦੀ ਟੱਕਰ ਵੱਜੀ। ਭਈਏ ਘੱਟ ਤੋਂ ਘੱਟ 20-25 ਸੀ ਜੀ। ਇਹ ਬਿਹਾਰ ਤੋਂ ਆ ਰਹੇ ਸੀ ਝੋਨਾ ਝੂਨਾ ਲਾਉਣ ਵਾਸਤੇ।
ਟਾਇਰ ਪੈਂਚਰ ਹੋਇਆ ਟਰੱਕ ਦਾ?
ਟਰੱਕ ਦਾ ਟਾਇਰ ਪੈਂਚਰ ਹੋ ਗਿਆ ਜੀ।
ਤੇ ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਦੇਖੋ ਜੀ, ਸੱਟਾਂ ਫੇਟਾਂ, ਸਾਰੇ ਬੰਦੇ ਜ਼ਖਮੀ ਨੇ ਜੀ, ਡਰਾਈਵਰ ਵੀ ਜ਼ਖਮੀ ਹੈ, ਸਾਰੇ ਜ਼ਖਮੀ ਨੇ ਜੀ। ਸਾਰਿਆਂ ਨੂੰ ਸਾਡੀ ਆਪਣੀ ਵੈਨ ਖੜੀ ਸੀ, ਸਾਰਿਆਂ ਨੂੰ ਚੱਕ ਚੱਕ ਕੇ ਅਸੀਂ ਸਿਵਲ ਹਸਪਤਾਲ 'ਚ ਲੈ ਕੇ ਗਏ ਹਾਂ।
ਤੇ ਕਿੰਨੇ ਕੁ ਵਜੇ ਦੀ ਘਟਨਾ ਇਹ?
ਇਹ ਸਰ ਜੀ ਘਟਨਾ ਹੈਗੀ ਹੈ ਜੀ, ਹੁਣ ਤੋਂ 10 ਮਿੰਟ ਪਹਿਲਾਂ ਦੀ ਗੱਲ ਹੈ ਜੀ, ਯਾਨੀ ਕਿ 12 ਵੱਜ ਕੇ 30-35 ਮਿੰਟ ਦੀ ਗੱਲ ਹੈ, 12:30 ਦੀ ਗੱਲ ਹੈ ਜੀ।
ਤੇ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਜਾਨੀ ਨੁਕਸਾਨ ਕੁਛ ਨਹੀਂ ਹੋਇਆ ਜੀ, ਬਚਾਅ ਹੋ ਗਿਆ ਪਰਮਾਤਮਾ ਦੀ ਕਿਰਪਾ ਨਾਲ ਜੀ।
ਕਿੰਨੇ ਕੁ ਲੋਕਾਂ ਦੇ ਸੱਟਾਂ ਲੱਗੀਆਂ ਨੇ?
ਘੱਟ ਤੋਂ ਘੱਟ ਜੀ 25-30 ਜਾਣੇ ਹੈਗੇ ਨੇ ਜੀ।
ਤੇ ਪੁਲਿਸ ਪਹੁੰਚ ਗਈ ਹੁਣ?
ਪੁਲਿਸ ਮੌਕੇ ਤੇ ਪਹੁੰਚ ਗਈ, 112 ਤੇ ਫੋਨ ਕਰਤਾ, 108 ਤੇ ਫੋਨ ਕਰਤਾ ਜੀ।
ਹੋ ਗਏ ਹੋਣਗੇ ਜੀ ਤਕਰੀਬਨ 15 20 ਕੇ ਬੰਦੇ ਹੈਗੇ ਨੇ, 12 13 ਛੱਡ ਕੇ ਆਂਦੇ ਆ ਜੀ ਅਸੀਂ।
ਕਿੰਨੇ ਕੁ ਤੁਸੀਂ, ਐਂਬੂਲੈਂਸ ਤੁਹਾਡੀ ਹੈ ਇਹ?
ਹਾਂਜੀ ਹਾਂਜੀ, ਆਪਦੀ ਹੈ ਜੀ।
ਕੀ ਹਾਲਾਤ ਕੀ ਸੀਗੇ ਐਂਬੂਲੈਂਸ ਦੇ ਜ਼ਖਮੀਆਂ ਦੇ?
ਜ਼ਖਮੀਆਂ ਦੇ ਖਾਸੀਆਂ, ਡਰਾਈਵਰ ਤੇ ਬਾਕੀ ਬੱਸ ਦੀਆਂ ਸਵਾਰੀਆਂ ਦੇ ਸੱਟਾਂ ਲੱਗੀਆਂ ਨੇ ਜ਼ਿਆਦੀਆਂ।
ਅੱਛਾ, ਬੱਚੇ ਬੁੱਚੇ ਵੀ ਨੇ ਵਿੱਚ ਜ਼ਖਮੀਆਂ 'ਚ?
ਬੱਚੇ ਇੱਕ ਅੱਧਾ ਬੱਚਾ ਹੈਗਾ ਜੀ, ਦੋ ਬੱਚੇ ਨੇ।
ਅੱਛਾ, ਔਰਤਾਂ?
ਔਰਤਾਂ ਵੀ ਹੈਗੀਆਂ, ਪੰਜ ਛੇ ਔਰਤਾਂ ਨੇ ਜੀ।
ਹੈਗੀਆਂ ਨੇ ਜ਼ਖਮੀ?
ਹਾਂਜੀ ਹਾਂਜੀ।
ਅਨੁਰਾਗ ਨਾਮ ਹੈ ਜੀ ਮੇਰਾ।
ਤੇ ਕੀ ਹੋਇਆ ਜਿਹੜਾ ਐਕਸੀਡੈਂਟ ਹੋਇਆ?
ਸਰ, ਅਸੀਂ ਇੱਧਰੋਂ ਆ ਰਹੇ ਸੀਗੇ ਜੀ, ਮੈਂ ਘਰ ਜਾ ਰਿਹਾ ਸੀਗਾ, ਮੈਂ ਰੈਸਟੋਰੈਂਟ ਕਲੋਜ਼ ਕਰਕੇ ਤੇ ਅਸੀਂ ਦੇਖਿਆ ਵੀ ਇੱਧਰ ਐਕਸੀਡੈਂਟ ਹੋਇਆ ਸੀਗਾ ਜੀ, ਤੇ ਜੋ ਆਪਾਂ ਨੂੰ ਸਵਾਰੀਆਂ, ਬੱਸ ਦੀਆਂ ਸਵਾਰੀਆਂ ਸੀਗੀਆਂ, ਉਹਨਾਂ ਦੀ ਜਾਣਕਾਰੀ ਦੇ ਨਾਲ ਉਹਨਾਂ ਨੇ ਦੱਸਿਆ ਕਿ ਅਸੀਂ ਇੱਥੇ ਕੱਟ ਤੇ ਬੱਸ ਖੜਾ ਕੇ ਸਵਾਰੀਆਂ ਉਤਾਰ ਰਹੇ ਸੀ। ਪਿੱਛੋਂ ਘੋੜਾ ਟਰਾਲਾ ਆਇਆ ਜੀ, ਉਹਨੇ ਆ ਕੇ ਵਿੱਚ ਹਿੱਟ ਕੀਤਾ ਤੇ ਬੱਸ ਦੇ ਵਿੱਚ ਜਦੋਂ ਹਿੱਟ ਹੋਇਆ, ਉਹ ਸਿੱਧੀ ਜਾ ਕੇ ਉੱਧਰ ਟਰਾਂਸਫਾਰਮ 'ਚ ਵੱਜੀ ਹੈ ਜੀ। ਉਹ ਟਰਾਂਸਫਾਰਮ ਦੇ ਵਿੱਚ ਵੱਜਣ ਨਾਲ ਸਪਾਰਕ ਹੋ ਕੇ ਉਹਨੂੰ ਬੱਸ ਨੂੰ ਅੱਗ ਲੱਗ ਗਈ। ਔਨ the spot ਆਪਣੇ ਸਾਰੇ ਟੀਮ ਇਹਨਾਂ ਨੇ ਜਿਹੜੀ ਵੀ ਪੁਲਿਸ ਦੀ ਹੋ ਗਈ ਜਾਂ ਫਾਇਰ ਬ੍ਰਿਗੇਡ ਹੋ ਗਈ, ਜਿਹੜੇ ਨਵੀਂ ਭਰਤੀ ਜਿਹੜੇ SFX ਜਿਹੜੇ ਵੀ ਨੇ, ਇਹਨਾਂ ਨੇ ਸਭ ਕੰਟਰੋਲ ਕੀਤਾ। ਤੇ ਉਸ ਤੋਂ ਬਾਅਦ ਹੁਣ ਸਾਰੇ ਲੱਗੇ ਹੋਏ ਆ ਜੀ, ਜਿੰਨੇ ਵੀ ਰੋਡ ਤੇ ਆ ਰਹੇ ਸੀਗੇ, ਜਿੰਨੇ ਵੀ ਜਨਤਾ ਆ ਰਹੀ ਹੈ, ਜਿੰਨੇ ਵੀ ਲੋਕ ਆ ਰਹੇ ਨੇ, ਸਭ ਸਾਰੇ ਹੈਲਪ ਕਰਕੇ ਸਭ ਮਤਲਬ ਕਿ ਕੰਟਰੋਲ ਕਰਨ ਦੀ ਸਾਰੇ ਕੋਸ਼ਿਸ਼ ਕਰ ਰਹੇ। ਬਾਕੀ ਸਾਰੀ ਟ੍ਰੈਫਿਕ ਕੰਟਰੋਲ ਕਰਤੀ ਇਹਨਾਂ ਨੇ।
ਤੇ ਕਿੰਨੇ ਕੁ ਲੋਕਾਂ ਦੇ ਸੱਟਾਂ ਵੱਜੀਆਂ ਨੇ?
ਸਰ, ਨੀਅਰ ਅਬਾਊਟ ਮੇਰੇ ਹਿਸਾਬ ਨਾਲ ਤਾਂ ਜੀ 10 ਕੁ ਬੰਦੇ ਦੀ, 10-12 ਬੰਦੇ ਦੀ ਤਾਂ ਸੱਟਾਂ ਵੱਜੀਆਂ ਹੀ ਵੱਜੀਆਂ ਨੇ ਜੀ। ਬਾਕੀ ਸ਼ਾਇਦ ਇੱਕ ਇੱਕ ਅੱਧੀ ਜਾਨ ਨੂੰ ਖਤਰਾ ਵੀ ਹੋ ਸਕਦਾ, ਇੰਨਾ ਕੁ ਜ਼ਰੂਰ ਹੈਗਾ ਜੀ। ਬਾਕੀ ਦੇਖੋ ਜੋ ਸਵੇਰੇ ਰਿਪੋਰਟ ਆਉਂਦੀ ਹੈ ਜੀ, ਜੋ ਵੀ ਸਰ ਦੱਸਣਗੇ ਮੌਕੇ ਦੀ ਜਿਹੜੀ ਵੀ ਗੱਲ ਹੈ। ਬਾਕੀ ਅਸੀਂ ਜੋ ਸਾਡੇ ਵੱਲੋਂ ਹੋ ਸਕਿਆ ਆਪਾਂ ਪੂਰੀ ਹੈਲਪ ਕੀਤੀ ਹੈ ਜੀ ਸਾਰਿਆਂ ਦੀ। ਵੀ ਅਸੀਂ ਤਾਂ ਆਪਣਾ ਘਰ ਜਾ ਰਹੇ ਸੀਗੇ, ਜਾਂਦੇ ਜਾਂਦੇ ਅਸੀਂ ਦੇਖਿਆ ਵੀ ਚਲੋ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ, ਬੱਸ ਵਾਲੇ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੀ। ਉਹ ਹੁਣ ਪਤਾ ਨਹੀਂ ਗਲਤੀ ਕਿਹਦੀ ਹੈ ਜੀ, ਇਹ ਤਾਂ ਹੁਣ ਦੇਖੋ ਕੀ ਬਣਦਾ ਇਸ ਤਾਂ, ਕਿਉਂਕਿ ਥੋੜੀ ਦੇਰ ਬਾਅਦ ਚ ਹੀ ਪਹੁੰਚੇ ਆ ਇਹ। ਮੇਰੇ ਖਿਆਲ ਨਾਲ ਉਸ ਟਾਈਮ 10 ਕੁ ਮਿੰਟ ਹੋ ਚੁੱਕੇ ਸੀ ਐਕਸੀਡੈਂਟ ਨੂੰ ਜਦੋਂ ਅਸੀਂ ਇੱਥੇ ਪਹੁੰਚੇ। ਤੇ ਇੱਥੇ
ਕਿਹੋ ਜਿਹੇ ਹਾਲਾਤ ਸੀ ਜਦੋਂ ਤੁਸੀਂ ਉਰੇ ਪਹੁੰਚੇ ਹੋ?
ਸਰ, ਉਰੇ ਸਾਰੇ ਜ਼ਖਮੀ ਪਏ ਸੀ, 10 ਤੋਂ 15 ਬੰਦੇ ਜ਼ਖਮੀ ਸੀਗੇ। ਉਹਦੇ ਵਿੱਚੋਂ ਇੱਕ ਅੱਧਾ ਹੀ ਮੇਰੇ ਖਿਆਲ ਨਾਲ ਇੱਕ ਅੱਧਾ ਹੀ ਬੰਦਾ ਥੋੜਾ ਜਿਹਾ ਐਮਰਜੈਂਸੀ 'ਚ ਹੋਊਗਾ, ਬਾਕੀ ਸਾਰੇ ਫੱਟੜ ਹੀ ਸੀਗੇ ਜੀ।
ਬੱਚੇ ਔਰਤਾਂ ਵੀ ਸੀਗੀਆਂ ਬੱਸਾਂ?
ਹਾਂਜੀ, ਬੱਚੇ ਔਰਤਾਂ ਵੀ ਸੀਗੀਆਂ, ਨੌਜਵਾਨ ਵੀ ਸੀ, ਪਰ ਬੱਚੇ ਔਰਤਾਂ ਦੇ ਵਿੱਚੋਂ ਮੈਨੂੰ ਕੋਈ ਨਹੀਂ ਜ਼ਖਮੀ ਦਿਖਿਆ। ਮੇਨਲੀ ਜਿਹੜੇ ਮੈਨਸ ਸੀਗੇ ਉਹ ਥੋੜੇ ਜ਼ਿਆਦਾ ਜ਼ਖਮੀ ਸੀਗੇ।
ਇਹ ਜਿਹੜੀ ਬੱਸ ਇੱਕ ਮਹਾਕਾਲ ਦੀ ਸਵਾਰੀਆਂ ਲੈ ਕੇ ਜਾ ਰਹੀ ਸੀਗੀ, ਰੋਡ ਦੇ ਉੱਤੇ ਆਪਣੇ ਸਿਵਲ ਹਸਪਤਾਲ ਦੇ ਸਾਹਮਣੇ ਖੜੀ ਸੀਗੀ। ਪਿੱਛੋਂ ਇੱਕ ਟਰੱਕ ਦਾ ਟਾਇਰ ਫਟਣ ਕਾਰਨ ਟਰੱਕ ਨੇ ਪਿੱਛੋਂ ਹਿੱਟ ਕੀਤਾ। ਇਹਦੇ ਵਿੱਚ 20-25 ਬੰਦੇ ਜ਼ਖਮੀ ਹੋਏ ਨੇ। ਉੱਦਾਂ ਕੈਜੂਅਲਟੀ ਤੋਂ ਬਚਾਏ। ਜ਼ਖਮੀਆਂ ਨੂੰ ਸਿਵਲ ਹਸਪਤਾਲ ਖੰਨਾ ਵਿੱਚ ਦਾਖਲ ਕਰਾਇਆ ਗਿਆ।
ਤੇ ਰੋਡ ਵਗੈਰਾ ਕਲੀਅਰ ਹੋ ਗਏ ਜੀ?
ਰੋਡ ਕਲੀਅਰ ਹੋ ਗਿਆ। ਟਰੱਕ ਨੂੰ ਅਸੀਂ ਆਪਣੇ ਕ੍ਰੇਨ ਦਾ ਪ੍ਰਬੰਧ ਕਰਕੇ ਪਿੱਛੇ ਹਟਾ ਰਹੇ ਹਾਂ। ਬਾਕੀ ਟ੍ਰੈਫਿਕ ਚੱਲ ਰਹੀ ਹੈ।
ਤੇ ਬਾਕੀ ਕੋਈ ਕੈਜੂਅਲਟੀ ਵਗੈਰਾ ਤਾਂ?
ਬਾਕੀ ਆਪਣੇ ਦੋ ਤਿੰਨ ਬੰਦੇ ਸੀਰੀਅਸ ਨੇ, ਉਹਨਾਂ ਦਾ ਇਲਾਜ ਚੱਲ ਰਿਹਾ।